ਜੋ ਵੀ ਉਸਨੇ ਐਲੀਗੇਸ਼ਨ ਪਾਸਟਰ ਬਜਿੰਦਰ ਤੇ ਲਾਏ ਆ ਝੂਠੇ ਰੇਪ ਦੇ ਕੇਸ ਦੇ, ਉਹ ਸਰਾਸਰ ਝੂਠ ਆ। ਤੁਸੀਂ ਮੇਰੀ ਇੱਕ ਗੱਲ ਧਿਆਨ ਤੇ ਸੁਣ ਲਓ, ਇਹ ਕੋਈ ਕੰਮ ਨਹੀਂ ਕਰਦੇ, ਕੋਈ ਕਾਜ ਨਹੀਂ ਕਰਦੇ।
ਹਾਂਜੀ ਜੀ।
ਇਹਨਾਂ ਕੋਲ ਇੰਨਾ ਪੈਸਾ ਆਂਦਾ ਕਿੱਥੇ ਤੋਂ ਆ? ਤੁਹਾਨੂੰ ਸਾਰਾ ਦੁੱਧ ਕਾ ਦੁੱਧ, ਪਾਣੀ ਕਾ ਪਾਣੀ ਮਿਲ ਜੂਗਾ। ਇਹਨਾਂ ਦਾ ਬਿਜ਼ਨਸ ਹੈ, ਇਹਨਾਂ ਦਾ ਧੰਦਾ ਇਹੀ ਆ ਕਿ ਲੋਕਾਂ ਨੂੰ ਝੂਠੇ ਕੇਸਾਂ 'ਚ ਫਸਾਣਾ, ਉਹਨਾਂ ਤੋਂ ਪੈਸੇ ਐਂਠਣੇ, ਆ ਇਹਨਾਂ ਦਾ ਬਿਜ਼ਨਸ ਆ।
ਅ, ਤੁਹਾਡਾ ਇਹ ਮੰਨਣਾ ਹੈ ਕਿ ਤੁਹਾਡੀ ਜਿਹੜੀ ਬਹੂ ਆ, ਜਿਹੜੀ ਤੁਹਾਡੀ ਨੂੰਹ ਆ, ਉਹਦੇ ਦੁਆਰਾ ਮਤਲਬ ਝੂਠੇ ਐਲੀਗੇਸ਼ਨ ਲਗਾ ਕੇ ਪ੍ਰੋਫਟ ਨੂੰ ਫਸਾਇਆ ਗਿਆ ਆ?
ਹਾਂਜੀ, ਸਾਨੂੰ ਜਾਨ ਤੋਂ ਮਾਰਨ ਦੀ ਧਮਕੀਆਂ ਦਿੱਤੀ ਵੀ ਆ, ਮੈਨੂੰ, ਮੇਰੇ ਪੁੱਤ ਨੂੰ, ਪਾਸਟਰ ਹੈ ਜਿਹੜਾ ਉਸ ਨੂੰ, ਮੇਰੀ ਪਤਨੀ ਨੂੰ, ਸਾਡੇ ਉੱਪਰ ਜਾਨਲੇਵਾ ਹਮਲੇ ਕੀਤੇ ਇਹਨਾਂ ਨੇ। ਦੂਸਰੀ ਵੀਡੀਓ ਦੇ ਅੰਦਰ ਉਸਨੇ ਸਾਰੇ ਲੋਕ ਬਾਹਰ ਬੈਠੇ ਆ, ਸਾਨੂੰ ਲੱਕੜੀ ਦੀ ਅੱਗ, ਬਲਦੀ ਅੱਗ ਵਿੱਚ ਸਾਨੂੰ ਸਾੜਨੇ ਦੀ ਕੋਸ਼ਿਸ਼ ਕੀਤੀ ਇਸਨੇ।
ਆ ਗਈ ਪਾਸਟਰ ਬਜਿੰਦਰ ਕੇਸ ਦੀ ਅਸਲੀਅਤ ਸਾਹਮਣੇ। ਬਲਾਤਕਾਰ ਦੇ ਕੇਸ 'ਚ ਫਸਾਉਣ ਵਾਲੀ ਔਰਤ ਦਾ ਹੋਇਆ ਪਰਦਾਫਾਸ਼, ਘਰਦਿਆਂ ਨੇ ਹੀ ਖੋਲ ਦਿੱਤੀ ਪੋਲ। ਰੇਪ ਕੇਸ 'ਚ ਫਸਾਉਣ ਵਾਲੀ ਦਾ ਡਰਾਵਾ ਦੇ ਕੇ ਕਰਦੇ ਨੇ ਬਲੈਕਮੇਲ ਤੇ ਮੋਟੀਆਂ ਰਕਮਾਂ ਕਰਦੇ ਸਨ ਵਸੂਲ। ਕੀ ਪੰਜਾਬ ਦੀ ਜਨਤਾ ਔਰ ਮਸੀਹ ਸਮਾਜ ਦੇਵੇਗਾ ਪਾਦਰੀ ਬਜਿੰਦਰ ਸਿੰਘ ਨੂੰ ਇਨਸਾਫ? ਦੂਜੇ ਪਾਸੇ ਉਸ ਲੜਕੀ ਦਾ ਪਰਿਵਾਰ ਦਹਾੜਾ ਮਾਰ-ਮਾਰ ਕੇ ਰੋ ਰਿਹਾ ਕਿ ਅਦਾਲਤ ਨੇ ਕਿਸ ਆਧਾਰ ਤੇ ਪ੍ਰੋਫਟ ਬਜਿੰਦਰ ਜੀ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਹੈ। ਸਾਡੀ ਨੂੰਹ ਬਹੁਤ ਵੱਡੀ ਫਰਾਡ ਹੈ ਜੋ ਵੱਡੇ ਲੋਕਾਂ ਨੂੰ ਆਪਣੇ ਜਾਲ ਵਿੱਚ ਫਸਾ ਕੇ ਵੱਡੀਆਂ ਵੱਡੀਆਂ ਰਕਮਾਂ ਦੀ ਡਿਮਾਂਡ ਕਰਦੀ ਹੈ ਔਰ ਉਸ ਦਾ ਪਤੀ ਰੌਕੀ ਇਸ ਮਾਮਲੇ ਵਿੱਚ ਉਸ ਦਾ ਸਾਥ ਦਿੰਦਾ ਹੈ। ਐਸਾ ਹੀ ਪਾਸਟਰ ਬਜਿੰਦਰ ਸਿੰਘ ਨਾਲ ਹੋਇਆ। ਨਹੀਂ ਵਿਸ਼ਵਾਸ ਤਾਂ ਇਸ ਕਾਲ ਰਿਕਾਰਡਿੰਗ 'ਚ ਬਿਆਨ ਜਿਹੜੇ ਉਸ ਦੇ ਸਹੁਰੇ ਤੇ ਸਰਬਜੀਤ ਰੌਕੀ ਦੇ ਪਿਤਾ ਵੱਲੋਂ ਦਿੱਤੇ ਗਏ।
ਹੈਲੋ,
ਹਾਂਜੀ ਸਰ, ਜੈ ਮਸੀਹ ਕੀ।
ਜੈ ਮਸੀਹ ਜੀ।
ਅ, ਸਰ ਮੈਂ ਪੱਤਰਕਾਰ ਨਵਜੋਤ ਗਿੱਲ ਗੱਲ ਕਰਦਾ ਹਾਂ Sach Di Awaaz channel ਤੋਂ।
ਅਰੇ ਵਾਹ, ਵੈਰੀ ਗੁੱਡ, ਵੈਰੀ ਗੁੱਡ। ਮੈਂ ਤੁਹਾਡੀ ਵੀਡੀਓ ਦੇਖ ਦੇਖਦਾ ਪਿਆ ਤਾ, ਠੀਕ ਹੈ, ਲਾਈਕ ਕਰਦਾ ਤਾ।
ਮੈਂ ਜਾਣਨਾ ਚਾਹੁੰਦਾ ਕਿ ਤੁਸੀਂ ਅ, ਤੁਹਾਡੇ ਦੁਆਰਾ ਉਸ ਕਾਲ ਰਿਕਾਰਡਿੰਗ ਦੇ ਵਿੱਚ ਦ- ਦੱਸਿਆ ਜਾ ਰਿਹਾ ਸੀ ਕਿ ਜਿਹੜੀ ਲੇਡੀਜ਼ ਦੇ ਵੱਲੋਂ ਪ੍ਰੋਫਟ ਬਜਿੰਦਰ ਦੇ ਉੱਤੇ ਜੋ ਐਲੀਗੇਸ਼ਨ ਲਗਾਏ ਗਏ ਸੀ, ਕਿ ਉਹਦੇ ਵਿੱਚ ਕਿੰਨੀ ਕੁ ਸੱਚਾਈ ਅਸੀਂ ਜਾਣਨਾ ਚਾਹੁੰਦੇ ਹਾਂ ਤੁਹਾਡੇ ਕੋਲੋਂ।
ਹਾਂਜੀ ਹਾਂਜੀ। ਦੇਖੋ ਬ੍ਰਦਰ ਜੀ, ਤੁਸੀਂ ਮੀਡੀਆ ਵਾਲੇ ਆ, ਮੈਂ ਪ੍ਰਭੂ ਦਾ ਧੰਨਵਾਦ ਕਰਦਾ, ਤੁਹਾਡੇ ਦੁਆਰਾ ਸਭ ਕੁਝ ਸੱਚਾਈ ਜ਼ਾਹਿਰ ਹੋ ਸਕਦੀ ਆ, ਕਿਉਂਕਿ ਮੀਡੀਆ ਦਾ ਕੰਮ ਹੈ ਸੱਚਾਈ ਨੂੰ ਜ਼ਾਹਿਰ ਕਰਨਾ, ਇਹ ਨਹੀਂ ਕਿ ਵੀ ਝੂਠ ਦਾ ਪਲਾਵਾ, ਝੂਠ ਦਾ ਸਾਥ ਦੇਣਾ।
ਜੀ ਜੀ।
ਠੀਕ ਆ, ਸੱਚਾਈ ਇਹੀ ਹੈ ਕਿ ਵੀ ਜੋ ਵੀ ਉਸਨੇ ਐਲੀਗੇਸ਼ਨ ਪਾਸਟਰ ਬਜਿੰਦਰ ਤੇ ਲਾਏ ਆ ਝੂਠੇ ਰੇਪ ਦੇ ਕੇਸ ਦੇ, ਉਹ ਸਰਾਸਰ ਝੂਠ ਆ। ਠੀਕ ਆ, ਉਹ ਇਹਨਾਂ ਦਾ ਕੰਮ ਕੀ ਹੈ?
ਜੀ।
ਇਹ ਦੇਖੋ, ਤੁਸੀਂ ਮੇਰੀ ਇੱਕ ਗੱਲ ਧਿਆਨ ਤੇ ਸੁਣ ਲਓ, ਇਹ ਕੋਈ ਕੰਮ ਨਹੀਂ ਕਰਦੇ, ਕੋਈ ਕਾਜ ਨਹੀਂ ਕਰਦੇ।
ਹਾਂਜੀ ਜੀ।
ਇਹਨਾਂ ਕੋਲ ਇੰਨਾ ਪੈਸਾ ਆਂਦਾ ਕਿੱਥੇ ਤੋਂ ਆ?
ਜੀ, ਲੇਕਿਨ ਉਹਨਾਂ ਦਾ ਕਹਿਣਾ ਕਿ ਉਹ ਇੱਕ ਐਨ ਜੀ ਓ ਨੂੰ ਚਲਾਉਂਦੇ ਆ ਤੁਹਾਡੇ ਬੇਟੇ ਰੌਕਸੀ।
ਆਹੋ, ਐਨਜੀਓ ਨੂੰ ਕਾਹਦੇ ਐਨਜੀਓ ਨੂੰ ਚਲਾਉਂਦੇ ਆ? ਇਹ ਐਨਜੀਓ ਨੂੰ ਚਲਾਉਂਦੇ ਆ। ਪਹਿਲਾਂ ਉਸਨੇ ਆ ਜਿਹੜੀ ਇਹਦੇ ਨਾਲ ਰਹਿੰਦੀ ਆ, ਤੁਸੀਂ ਪਤਾ ਕਰਿਆ ਵੀ ਉਹ ਕਿੰਨੇ ਸਾਲ ਤੋਂ ਰਹਿੰਦੀ ਇਹਦੇ ਨਾਲ?
ਤੇ ਤੁਸੀਂ ਦੱਸੋ ਕਿੰਨਾ ਟਾਈਮ ਹੋ ਗਿਆ ਉਹਨਾਂ ਨੂੰ?
ਇੱਕ ਆਸ਼ੀਸ਼ ਦੇ ਚੈਨਲ ਤੇ ਇੱਕ ਵੀਡੀਓ, ਉਹ ਕਾਲ ਰਿਕਾਰਡਿੰਗ ਹੋਰ ਰਿਲੀਜ਼ ਹੋਈ ਆ, ਠੀਕ ਆ?
ਹਾਂਜੀ ਜੀ।
ਜਿਨ੍ਹਾਂ ਨੇ ਜਿਹੜੇ ਰੇਪ ਕੇਸ 'ਚ ਬਾਹਰ ਆਇਆ ਨਾ ਹੁਣੀ ਬਾਈ ਦੇ ਬਾਈ ਦੇ ਅੰਦਰੋਂ, ਉਹਦੀ ਕਾਲ ਰਿਕਾਰਡਿੰਗ ਹੋਈ ਹੈ, ਤੁਸੀਂ ਉਹ ਦੇਖ ਲਓ, ਸੁਣ ਲਓ, ਤੁਹਾਨੂੰ ਸਾਰਾ ਦੁੱਧ ਕਾ ਦੁੱਧ ਪਾਣੀ ਕਾ ਪਾਣੀ ਮਿਲ ਜੂਗਾ।
ਜੀ ਜੀ। ਹਾਂ ਹਾਂ।
ਇਹਨਾਂ ਦਾ ਬਿਜ਼ਨਸ ਹੈ, ਇਹਨਾਂ ਦਾ ਧੰਦਾ ਇਹੀ ਆ ਕਿ ਲੋਕਾਂ ਨੂੰ ਝੂਠੇ ਕੇਸਾਂ 'ਚ ਫਸਾਣਾ, ਉਹਨਾਂ ਤੋਂ ਪੈਸੇ ਐਂਠਣੇ, ਆ ਇਹਨਾਂ ਦਾ ਬਿਜ਼ਨਸ ਆ।
ਤੇ ਜਿਹੜੇ ਪ੍ਰੋਫਟ ਬਜਿੰਦਰ ਨੂੰ ਜਿਸ ਕੇਸ 'ਚ ਇਹਨਾਂ ਨੇ ਫਸਾਇਆ ਆ, ਤੁਹਾਡਾ ਕਹਿਣਾ ਆ, ਤੇ ਤੁਸੀਂ ਕਿਵੇਂ ਵੇਖਦੇ ਇਸ ਕੇਸ ਦੇ ਵਿੱਚ ਕਿ ਅ, ਤੁਹਾਡਾ ਇਹ ਮੰਨਣਾ ਹੈ ਕਿ ਤੁਹਾਡੀ ਜਿਹੜੀ ਬਹੂ ਆ, ਜਿਹੜੀ ਤੁਹਾਡੀ ਨੂੰਹ ਆ, ਉਹਦੇ ਦੁਆਰਾ ਮਤਲਬ ਝੂਠੇ ਐਲੀਗੇਸ਼ਨ ਲਗਾ ਕੇ ਪ੍ਰੋਫਟ ਨੂੰ ਫਸਾਇਆ ਗਿਆ ਆ?
ਹਾਂ ਜੀ ਹਾਂ, ਜਿਨ੍ਹਾਂ ਬੰਦਿਆਂ ਨੇ ਆਪਣੇ ਮਾਂ-ਬਾਪ ਨੂੰ ਨਹੀਂ ਬਖਸ਼ਿਆ,
ਹਾਂਜੀ।
ਠੀਕ ਆ, ਉਸਨੇ ਸਾਡੇ ਉੱਪਰ ਸਾਨੂੰ ਧਮਕੀਆਂ ਦਿੰਦੀ ਆ ਉਹ ਦੋਨੋਂ ਜਣੇ, ਸਾਨੂੰ ਜਾਨ ਤੋਂ ਮਾਰਨ ਦੀ ਧਮਕੀਆਂ ਦਿੱਤੀ ਵੀ ਆ, ਮੈਨੂੰ, ਮੇਰੇ ਪੁੱਤ ਨੂੰ, ਪਾਸਟਰ ਹੈ ਜਿਹੜਾ ਉਸ ਨੂੰ, ਮੇਰੀ ਪਤਨੀ ਨੂੰ, ਸਾਡੇ ਉੱਪਰ ਜਾਨਲੇਵਾ ਹਮਲੇ ਕੀਤੇ ਇਹਨਾਂ ਨੇ। ਤੁਸੀਂ ਉਹ ਦੇਖਿਆ ਸਿਟੀ ਦੀ ਵੀਡੀਓ ਦੇਖਿਆ ਤੁਸੀਂ?
ਅੱਛਾ। ਹਾਂਜੀ ਹਾਂਜੀ, ਮੇਰੇ ਤੱਕ ਪਹੁੰਚੀਆਂ ਨੇ। ਇਸ ਜਿਹੜੀ ਕਾਲ ਰਿਕਾਰਡਿੰਗ ਦੇ ਵਿੱਚ ਅਸੀਂ ਉਹ ਜ਼ਰੂਰ ਦਰਸ਼ਕਾਂ ਨੂੰ ਦਿਖਾਵਾਂਗੇ ਆਪਣੇ ਚੈਨਲ ਤੇ ਵੀ। ਆ ਅੱਛਾ, ਮੈਂ ਤੁਹਾਡੇ ਕੋਲ ਜਾਣਨਾ ਚਾਹੁੰਦਾ, ਜਿਹੜੀ ਸੀਸੀਟੀਵੀ ਫੋਟੋ ਨਿਕਲ ਕੇ ਸਾਹਮਣੇ ਅ, ਜਿਹੜੀ ਕੁੱਟ ਰਹੀ ਆ ਔਰ ਜਿਹੜੀ ਕੁੱਟ ਖਾ ਰਹੀ ਆ, ਦੋਨਾਂ ਦੇ ਬਾਰੇ ਮੈਂ ਜਾਣਨਾ ਚਾਹੁੰਦਾ ਕੌਣ ਆ?
ਠੀਕ ਆ, ਇਹ ਸੁਣੋ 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 ਸੁਣੋ, ਦੇਖੋ ਦੋਨਾਂ ਦੇ ਬਾਰੇ, ਉਹ ਉਹਦੀ ਸੱਸ ਆ, ਮੇਰੀ ਪਤਨੀ ਆ ਉਹ।
ਜੀ। ਅੱਛਾ। ਅੱਛਾ, ਠੀਕ ਹੈ। ਆਪਣੀ ਸੱਸ ਨੂੰ ਮਤਲਬ ਨੂੰਹ ਜਿਹੜੀ ਕੁੱਟ ਰਹੀ ਆ?
ਹਾਂਜੀ ਹਾਂਜੀ।
ਓਕੇ ਓਕੇ, ਠੀਕ ਹੈ।
ਆ ਦੂਸਰੀ ਵੀਡੀਓ ਦੇ ਅੰਦਰ ਉਸਨੇ ਸਾਰੇ ਲੋਕ ਬਾਹਰ ਬੈਠੇ ਆ, ਸਾਨੂੰ ਲੱਕੜੀ ਦੀ ਅੱਗ, ਬਲਦੀ ਅੱਗ ਵਿੱਚ ਸਾਨੂੰ ਸਾੜਨੇ ਦੀ ਕੋਸ਼ਿਸ਼ ਕੀਤੀ ਇਸਨੇ,
ਅੱਛਾ, ਠੀਕ ਹੈ।
ਠੀਕ ਆ? ਸਾਡੇ ਕੋਲ ਤਾਂ ਇੰਨੀ ਇੰਨ-
ਇਸ ਤੇ ਸਰ ਤੁਸੀਂ ਕੋਈ ਕੰਪਲੇਂਟ ਕੋਈ ਕੰਪਲੇਂਟ ਨਹੀਂ ਤੁਸੀਂ ਕਰਵਾਈ ਪੁਲਿਸ ਥਾਣੇ ਇਹਨਾਂ ਦੇ ਖਿਲਾਫ?
ਮਹਾਰਾਜ, ਤੁਸੀਂ ਹੁਣ ਸਾਡੀ ਜਿਹੜੀ ਵੀਡੀਓ ਰਿਲੀਜ਼ ਹੋਈ ਆ, ਉਹ 'ਚ ਮੇਰਾ ਬੇਟਾ ਬਕਾਇਦਾ ਤੁਹਾਨੂੰ ਪ੍ਰੂਫ ਦੇ ਰਿਹਾ।
ਇਹ ਡੇਢ ਸਾਲ ਕਿੰਨੇ ਸਾ- ਅਹ ਇੱਕ ਸਾਲ ਤੋਂ ਉੱਪਰ ਹੋ ਗਿਆ, ਥਾਣੇ ਬਲੌਂਗੀ 'ਚ ਕੰਪਲੇਂਟ ਕੀਤੀ ਵੀ ਹੈ।
ਜੀ ਜੀ।
ਮੇਰੀ ਘਰ ਵਾਲੀ ਸੱਤ ਦਿਨ ਹਸਪੀਟਲ 'ਚ ਦਾਖਲ ਰਹੀ ਆ।
ਕਿਹੜੇ ਕਿ- ਕਿਹੜੇ ਬੇਟੇ ਦੀ ਤੁਸੀਂ ਗੱਲ ਕਰ ਰਹੇ ਹੋ ਜਿਹਨੇ ਮਤਲਬ ਮੀਡੀਆ ਵਿੱਚ ਆ ਕੇ ਗੱਲ ਕੀਤੀ?
ਹਰ ਹਰ- ਹਰਦੀਪ ਸਿੰਘ, ਹਰਦੀਪ ਸਿੰਘ, ਹਰ- ਪਾਸਟਰ ਹਰਦੀਪ ਸਿੰਘ।
ਅੱਛਾ, ਉਹ ਪਾਸਟਰ ਹਰਦੀਪ ਸਿੰਘ ਜਿਹੜਾ ਵਾ, ਉਹਦੇ ਦੁਆਰਾ ਮਤਲਬ ਇਹ ਸਾਰੀਆਂ ਗੱਲਾਂ ਜਿਹੜੀਆਂ ਮੀਡੀਆ ਤੇ ਆ ਕੇ ਦੱਸੀਆਂ ਗਈਆਂ ਨੇ।
ਹਾਂਜੀ। ਹਾਂਜੀ, ਬਕਾਇਦਾ ਪ੍ਰੂਫ।
ਓਕੇ, ਠੀਕ ਹੈ। ਅੱਛਾ ਸਰ, ਇੱਕ ਨਾ ਤੁਹਾਡੇ ਖਿਲਾਫ ਤੁਹਾਡੇ ਬੇਟੇ ਰੌਕੀ ਦੇ ਦੁਆਰਾ, ਸਰਬਜੀਤ ਰੌਕੀ ਦੇ ਦੁਆਰਾ ਇੱਕ ਇਲਜ਼ਾਮ ਲਗਾਇਆ ਜਾ ਰਿਹਾ ਆ ਰਿਕਾਰਡਿੰਗ ਦੇ ਵਿੱਚ, ਕਾਲ ਰਿਕਾਰਡਿੰਗ ਤੇ ਨਾਲ ਦੀ ਨਾਲ ਮੀਡੀਆ ਪਰਸਨ ਆਸ਼ੀਸ਼ ਨੂੰ ਨਾ ਇੱਕ ਧਮਕੀ ਵੀ ਦਿੱਤੀ ਜਾ ਰਹੀ ਆ ਕਿ ਤੂੰ ਤੂੰ ਇਸ ਕਾਲ ਰਿਕਾਰਡਿੰਗ ਨੂੰ ਡਿਲੀਟ ਕਰ।
ਹਾਂਜੀ ਹਾਂ, ਹਾਂਜੀ ਹਾਂਜੀ। ਕਿਉਂ ਕਰਦੇ ਡਿਲੀਟ?
ਹਾਂ, ਉਹਦੇ ਦੁਆਰਾ ਧਮਕੀ, ਤੇ ਉਹਦੇ ਵਿੱਚ ਨਾ ਰੌਕੀ ਕਹਿ ਰਿਹਾ ਆ ਕਿ ਮੇਰਾ ਜਿਹੜਾ ਬਾਪ ਆ, ਮੇਰਾ ਜਿਹੜਾ ਪਿਤਾ ਆ, ਉਹ ਇੱਕ ਇੱਕ ਨੰਬਰ ਦਾ ਨਸ਼ੇੜੀ ਆ, ਸ਼ਰਾਬੀ ਆ ਤੇ ਉਹ ਤਮਾਕੂ ਲਾਉਂਦਾ ਆ। ਕੀ ਇਹਦੇ ਵਿੱਚ ਸੱਚ ਹੈਗਾ ਆ?
ਤੁਸੀਂ ਨਾ ਅਹ, ਮੇਰੇ ਘਰੇ ਆਓ, ਠੀਕ ਆ?
ਜੀ। ਜੀ ਜੀ। ਜੀ ਸਰ।
ਤੁਹਾਡਾ ਮੋਸਟ welcome ਆ। ਘਰੇ ਆ ਕੇ ਦੇਖੋ ਇਸਨੇ ਕਿਆ ਗੁੰਡਾਗਰਦੀ ਘਰ ਦੇ ਅੰਦਰ ਕਰ ਰੱਖੀ ਆ, ਕਿੱਦਾਂ ਸਾਨੂੰ ਮੈਂਟਲੀ ਹਰਾਸਮੈਂਟ ਡੇਲੀ ਕਰਦੇ ਆ, ਕਿੱਦਾਂ ਸਾਨੂੰ ਗੰਦੀ ਗੰਦੀਆਂ ਗਾਲਾਂ ਕੱਢਦੇ ਆ, ਕਿੱਦਾਂ ਉਹ ਜਿਹੜੀ ਨੇ ਪਾਸਟਰ ਬਜਿੰਦਰ ਸਿੰਘ ਦੇ ਉੱਪਰ ਰੇਪ ਦਾ ਪਰਚਾ ਲਾਇਆ ਵਾ, ਉਹ ਕਿੰਨੀਆਂ ਗੰਦ ਮੈਨੂੰ ਪੱਥਦੀ ਆ ਉਹ।
ਜੀ। ਅੱਛਾ ਅੱਛਾ ਸਰ, ਇਹ ਇੱਕ ਗੱਲ ਤੁਸੀਂ ਹੋਰ ਕਰ ਰਹੇ ਸੀ ਕਿ ਜਿਹੜੀ ਇਹ ਲੇਡੀ ਆ, ਇਹਨਾਂ ਦੀ ਕੋਈ ਮੈਰਿਜ ਬਾਰੇ ਤੁਸੀਂ ਗੱਲ ਕਰ ਰਹੇ ਸੀ ਕਿ ਇਹਨਾਂ ਦੀ ਕੋਈ ਮੈਰਿਜ ਦਾ ਕੋਈ ਵਿਦਨ ਕੋਈ ਪ੍ਰੂਫ ਨਹੀਂ ਹੈਗਾ, ਕੋਈ ਇਸ ਤਰ੍ਹਾਂ ਗੱਲ ਕਰ ਰਹੇ, ਕੀ ਕੀ ਮੈਟਰ ਹੈ ਉਹ?
ਠੀਕ ਆ। ਆ ਆ ਸੁਣੋ, ਤੁਹਾਨੂੰ ਆ ਅੱਛਾ, ਤੁ- ਤੁਸੀਂ ਇਹ ਗੱਲ ਸੁਣੋ, ਜਿਹੜੀ ਹੁਣ ਕਾਲ ਰਿਕਾਰਡਿੰਗ ਸ਼ੁਰੂ ਹੋਈ ਹੈ ਨਾ, ਜਿਹੜੀ ਮੈਂ ਤੁਹਾਨੂੰ ਦੱਸ ਰਿਹਾ, ਉਹ ਚ ਬੰਦਾ ਕਿਆ ਕਹਿੰਦਾ, ਜਿਨ੍ਹਾਂ ਨੇ ਇਹਨਾਂ ਦੇ ਪਰਚੇ ਕੀਤੇ ਆ, ਕਿਆ ਕਹਿੰਦਾ ਉਹ ਉਹ ਤੁਸੀਂ ਜਰਾ ਤੇ ਚੰਗੀ ਤਰ੍ਹਾਂ ਸੁਣਨਾ, ਉਹਦਾ ਬਕਾਇਦਾ ਨੰਬਰ ਵੀ ਦਿੱਤਾ ਵਾ, ਉਹਨਾਂ ਨਾਲ ਗੱਲ ਕਰਕੇ ਦੇਖਣਾ ਉਸਨੇ ਵੀ ਇਹ ਇਹਨਾਂ ਦਾ ਬਿਜ਼ਨਸ ਹੀ ਇਹੀ ਆ, ਠੀਕ ਆ।
ਜੀ। ਜੀ। ਹੂੰ ਹੂੰ।
ਨੰਬਰ ਦੋ, ਮੇਰੀ ਗੱਲ ਧਿਆਨ ਤੇ ਸੁਣ ਲਓ।
ਹਾਂਜੀ ਹਾਂਜੀ।
ਇਹਨਾਂ ਨੇ ਦੇਖੋ ਮੇਰੇ ਘਰ 'ਚ ਇਹ ਇਹਨਾਂ ਨੂੰ ਇਹ ਪੁੱਛੋ ਵੀ ਤੂੰ ਰਹਿੰਦਾ ਕਿੱਥੇ ਪਿਆ।
ਅੱਛਾ।
ਤੁਸੀਂ ਪੁੱਛਿਆ ਇਹਨਾਂ ਨੂੰ ਵੀ ਤੂੰ ਕਿੱਥੇ ਰਹਿੰਦਾ ਬਈ?
ਜੀ ਜੀ, ਉਹਨਾਂ ਨੇ ਰਿਕਾਰਡਿੰਗ ਦੇ ਵਿੱਚ ਦੱਸਿਆ ਹੈ ਕਿ ਆਪਣਾ ਅ, ਮੈਂ ਮਤਲਬ ਉਹਨਾਂ ਦੇ ਘਰ ਦੇ ਵਿੱਚ ਹੀ ਰਹਿ ਰਿਹਾ ਹਾਂ, ਉਹ ਥੱਲੇ ਰਹਿ ਰਿਹਾ ਤੇ ਮੈਂ ਉਹਨਾਂ ਦੇ ਉੱਪਰ ਪੋਸ਼ਨ ਦੇ ਵਿੱਚ ਰਹਿ ਰਿਹਾ ਹਾਂ।
ਹਾਂ
ਇੱਕੋ ਘਰ ਦੇ ਵਿੱਚ ਰਹਿ ਰਹੇ ਆ।
ਹਾਂ, ਉਹ ਕਹਿ ਓਏ ਇਹ ਉਹਨੇ ਗੱਲ ਕੀਤੀ ਆ।
ਹਾਂ, ਕੀਤੀ ਹੋਈ ਹੈ ਸਰਬਜੀਤ, ਤੁਹਾਡੇ ਬੇਟੇ ਦੁਆਰਾ ਇਹ ਗੱਲ ਕਹੀ ਗਈ ਹੈ।
ਫੇਰ ਉਸਨੇ ਝੂ- ਉਹ- ਹਾਂ, ਫੇਰ ਉਸਨੇ ਝੂਠ ਬੋਲਿਆ ਕਿ ਵੀ ਮੇਰਾ ਬਾਪ ਸਰ ਇੱਕ ਨੰਬਰ ਦਾ ਸ਼ਰਾਬੀ ਆ, ਨਸ਼ੇੜੀ ਆ, ਨਾਲੀਆਂ 'ਚ ਪਿਆ ਹੁੰਦਾ।
ਹਾਂਜੀ ਹਾਂਜੀ।
ਤੁਸੀਂ ਘਰੇ ਆ ਕੇ ਦੇਖ ਲਓ, ਪੂਰੀ ਗਲੀ ਮੁਹੱਲੇ ਜਿੱਥੇ ਮਰਜ਼ੀ ਮੇਰਾ ਉਹ ਉਹ ਤੁਸੀਂ ਅਮ, ਜਾਂਚ ਪੜਤਾਲ ਕਰ ਸਕਦੇ ਹੋ। ਅਸੀਂ ਲੋਕਾਂ ਵਾਸਤੇ ਪ੍ਰਾਰਥਨਾ ਕਰਦੇ ਹਾਂ, ਨਾ ਕਿ ਲੋਕ ਦਾਰੂ ਪੀ ਕੇ ਗਲੀਆਂ 'ਚ ਅਸੀਂ ਪੈਣਾ, ਠੀਕ ਆ।
ਹਾਂਜੀ ਜੀ ਜੀ।
ਮੈਨੂੰ ਪ੍ਰਭੂ ਨੇ ਇਸ ਗੰਦ 'ਚੋਂ ਕੱਢਿਆ ਆ।
ਅੱਛਾ, ਠੀਕ ਠੀਕ ਸਰ।
ਮੈਂ ਮੈਂ ਦੁਬਾਰਾ ਉਸ ਗੰਦ 'ਚ ਗਿਰੂੰਗਾ ਜਾ ਕੇ? ਦੱਸੋ ਮੈਨੂੰ।
ਜੀ। ਅੱਛਾ ਸਰ, ਇਹ ਬੇਟੇ ਹਰਦੀਪ ਦੀ ਇੱਕ ਰਿਕਾਰਡਿੰਗ ਜਿਹੜੀ ਸੀ ਉਹ ਪਿਛਲੇ ਦਿਨ ਹੋਈ ਸੀ, ਕਿਉਂਕਿ ਉਹ ਬਹੁਤ ਡਰਿਆ ਹੋਇਆ ਔਰ ਸਹਿਮਿਆ ਹੋਇਆ ਸੀ ਕਿ ਮੇਰੀ ਛੋਟੀ ਜਿਹੀ ਬੱਚੀ ਹੈਗੀ ਆ, ਇਹ ਸਾਨੂੰ ਮਾਰ ਸਕਦੇ ਆ, ਇਹ ਸਾਡੇ ਸਾਡੀ ਬੇਟੀ ਨੂੰ ਮਾਰ ਸਕਦੇ ਆ।
ਆ ਸੁਣ,
ਤੁਹਾਨੂੰ ਲੱਗਦਾ ਹੈ ਕਿ ਇਦਾਂ ਦੇ ਮਤਲਬ ਕੰਮ ਕਰਦੇ ਆ?
ਹੋ ਇਹਨਾਂ ਦਾ ਕੰਮ ਹੀ ਇਹੀ ਆ। ਹੁਣ ਧਿਆਨ ਤੇ ਸੁਣ ਲਓ ਹੁਣ ਤੁਸੀਂ, ਮੈਂ ਹਰਮੇਸ਼ ਸਿੰਘ, ਮੈਨੂੰ ਔਰ ਮੇਰੀ ਪਤਨੀ ਨੂੰ ਔਰ ਮੇਰੇ ਬੇਟੇ ਨੂੰ ਔਰ ਮੇਰੀ ਪੋਤੀ ਨੂੰ ਇਹਨਾਂ ਨੇ ਜਾਨ ਤੋਂ ਮਾਰਨੇ ਦੀ ਧਮਕੀਆਂ ਦਿੱਤੀ ਵੀ ਆ। ਪੁਲਿਸ ਪ੍ਰਸ਼ਾਸਨ ਕੁਝ ਨਹੀਂ ਕਰ ਰਿਹਾ, ਠੀਕ ਆ। ਐਸਪੀ ਸਾਹਿਬ ਦੇ ਅਸੀਂ ਐਪਲੀਕੇਸ਼ਨ ਦੇ ਕੇ ਆਏ ਆ, ਹਜੇ ਤੱਕ ਉੱਥੇ ਕੋਈ ਕਾਰਵਾਈ ਨਹੀਂ ਹੋਈ।
ਅੱਛਾ, ਤੁਹਾਡੀ ਨਾ ਬਹੂ ਨੌਂ ਦੇ ਵੱਲੋਂ, ਤੁਹਾਡੀ ਬਹੂ ਦੇ ਵੱਲੋਂ ਨਾ ਇੱਕ ਪ੍ਰੋਫਟ ਜੀ ਦੇ ਉੱਤੇ ਇੱਕ ਐਲੀਗੇਸ਼ਨ ਲਗਾਇਆ ਗਿਆ ਸੀ ਕਿ ਇਹਨਾਂ ਦੇ ਚਰਚ ਦੇ ਵਿੱਚ ਜਿਹੜਾ ਆ ਉਹ ਨਸ਼ਾ ਵਿਕਦਾ ਆ। ਕੀ?
ਉਹ ਝੂਠ ਬੋਲਦੀ ਆ ਸਾਰਾ ਕੁਝ।
ਅੱਛਾ ਜੀ, ਔਰ ਤੁਹਾਡੇ ਦੁਆਰਾ ਕਿਹਾ ਗਿਆ ਸੀ ਕਿ ਸਾਡਾ ਬੇ- ਬੇਟਾ ਜਿਹੜਾ ਆ ਸਰਬਜੀਤ ਰੋਕੀ, ਉਹ ਚਿੱਟੇ ਦਾ ਕੰਮ ਕਰਦਾ ਆ।
ਮੇਰੇ ਦੁਆਰਾ ਨਹੀਂ, ਇਹ ਜਨਾਨੀ ਨੇ ਖੁਦ ਆਪਣੇ ਮੂੰਹ ਤੋਂ ਕਿਹਾ।
ਅੱਛਾ, ਕਿ- ਕਿਹੜੀ ਲੇਡੀਜ਼ ਦੇ ਦੁਆਰਾ?
ਤੁਸੀਂ ਉਹਦੀ ਵੀਡੀਓ ਦੇਖ ਲਓ, ਅਮਨਪ੍ਰੀਤ ਹੈ ਜੀ, ਆਪਣੇ ਆਪ ਕਹਿੰਦੀ ਕਹਿੰਦੀ ਵੀ ਮੇਰਾ ਪਤੀ ਚਿੱਟੇ ਤੇ ਕੰਮ ਕਰਦਾ ਤਾ, ਮੈਂ ਤਾਂ ਚਰਚ 'ਚ ਗਈ ਸੀ ਉੱਥੇ।
ਜੀ।
ਜਿਹੜੇ ਜਿਸ ਔਰਤ ਨੇ ਔਰ ਜਿਸ ਮੁੰਡੇ ਨੇ, ਸਰਬਜੀਤ ਰੋਕੀ ਨੇ ਆਪਣੇ ਮਾਂ-ਬਾਪ ਨਹੀਂ ਛੱਡੇ, ਉਹਨਾਂ ਨੇ ਸਾਨੂੰ ਧਮਕੀਆਂ ਦਿੱਤੀ ਵੀ ਤੇ ਉਹ ਧਮਕੀਆਂ ਇਹਨਾਂ ਨੇ ਪੂਰੀਆਂ ਕਰਤੀਆਂ ਕਿ ਵੀ ਤੁ ਜਿੱਦਾਂ ਮੈਂ ਪਾਸਟਰ ਬਜਿੰਦਰ ਸਿੰਘ ਨੂੰ ਝੂਠੇ ਕੇਸ ਮੈਂ ਫਸਾਇਆ, ਏਦਾਂ ਤੁਹਾਨੂੰ ਵੀ ਫਸਾਉਂਗੀ।
ਜੀ। ਅੱਛਾ,
ਇਹਨਾਂ ਨੇ ਕਿਆ ਕਰਿਆ, ਚਾਲਬਾਜ਼ੀ ਖੇਲ ਕੇ ਚਾਰ ਸੌ ਵੀਹ ਦੇ ਪਰਚੇ ਸਾਡੇ ਉੱਪਰ ਕਰਤੇ ਆ, ਮੇਰੇ ਉੱਪਰ, ਮੇਰੇ ਬੇਟੇ ਦੇ ਉੱਪਰ, ਮੇਰੀ ਪਤਨੀ ਦੇ ਉੱਪਰ ਚਾਰ ਸੌ ਵੀਹ ਦੇ ਪਰਚੇ ਕੀਤੇ ਵੀ ਇਹਨਾਂ ਨੇ। ਤੀਹ ਲੱਖ ਰੁਪਏ ਦੀ ਇਹ ਔਰਤ ਡਿਮਾਂਡ ਕਰਦੀ ਪਈ ਆ।
ਤੁਹਾਡੇ ਤੁਹਾਡੇ ਤੋਂ ਮੰਗਦੇ ਪਏ ਆ ਪੈਸੇ?
ਹਾਂਜੀ, ਤੀਹ ਲੱਖ ਰੁਪਈਆ ਡਿਮਾਂਡ ਕਰਦੀ ਪਈ ਆ। ਮੇਰੇ ਕੋਲ ਪੱਕਾ ਪ੍ਰਮਾਣ ਆ ਕੋਰਟ ਦਾ ਵੀ ਇਹ ਸਾਨੂੰ ਮੈਨੂੰ ਸਾਨੂੰ
ਜੀ ਜੀ। ਅੱਛਾ ਸਰ, ਇਹ ਇਹ ਜਿਹੜੀ ਤੁਹਾਡੀ ਕਾਲ ਰਿਕਾਰਡਿੰਗ ਹੈ, ਇਹ ਤੁਹਾਡੀ ਚੈਨਲ ਦੇ ਉੱਤੇ ਚੱਲਣੀ, ਤੁਹਾਨੂੰ ਕੋਈ ਆਪੱਤੀ ਤਾਂ ਨਹੀਂ ਹੈਗੀ ਜੇ ਇਸ ਵੀਡੀਓ ਨੂੰ ਅਸੀਂ ਅ, ਚਲਾਈਏ ਤੇ?
ਨਹੀਂ ਨਹੀਂ ਨਹੀਂ, ਨਾ ਨਾ, ਬਿਲਕੁਲ ਨਾ, ਬਿਲਕੁਲ ਵੀ ਨਹੀਂ।
ਅੱਛਾ, ਇਹ ਤੇ ਤੁਸੀਂ ਸਰ ਆਪਣਾ ਤੁਹਾਡੇ ਬੇਟੇ ਹਰਦੀਪ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਹਨਾਂ ਤੋਂ ਸਾਨੂੰ ਬੜਾ ਡਰ ਆ, ਇਹ ਸਾਨੂੰ ਧਮਕੀਆਂ ਦਿੰਦੇ ਆ, ਸਾਨੂੰ ਮਾਰ ਵੀ ਸਕਦੇ ਆ।
ਮੇਰੀ ਗੱਲ ਸੁਣੋ, ਮੇਰੀ ਸਾਡਾ ਇਹ ਜਿਹੜੀ ਤੁਸੀਂ ਗੱਲ ਮੈਨੂੰ ਸਵਾਲ ਪੁੱਛਿਆ ਨਾ ਕਿ ਵੀ ਹਾਂ ਸਾਨੂੰ ਇਹਨਾਂ ਤੋਂ ਜਾਨ ਤੋਂ ਖਤਰਾ ਹੈਗਾ ਹਕੀਕਤ 'ਚ, ਕਿਉਂਕਿ ਸਾਨੂੰ ਜਿੰਨੀ ਧਮਕੀਆਂ ਦਿੰਦੇ ਆ।
ਹਾਂਜੀ। ਹਾਂ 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 ਹਾਂ। ਜੇ ਖਤਰਾ ਹੈਗਾ ਤੇ ਸਰ ਤੁਸੀਂ ਤੁਸੀਂ ਕੀ ਮੰਗ ਕਰਦੇ? ਮੈਂ ਉਹੀ ਪੁੱਛ ਰਿਹਾ ਕਿ ਤੁਹਾਨੂੰ ਤੁਹਾਨੂੰ ਪੁਲਿਸ ਪ੍ਰੋਟੈਕਸ਼ਨ ਚਾਹੀਦੀ ਆ, ਕੀ ਚਾ- ਕੀ ਚਾਹੀਦਾ ਦੱਸੋ ਤੁਸੀਂ?
ਹਾਂ ਦੇਖੋ, ਸਾਨੂੰ ਇਹੀ ਆ ਕਿ ਵੀ ਜ- ਸ- ਜੋ ਵੀ ਅਸੀਂ ਇਹਨਾਂ ਤੇ ਇਹਨਾਂ ਨੇ ਅਸੀਂ ਪਰਚੇ ਕੀਤੇ ਵੇ ਆ, ਸਾਡੀ ਸੁਣਵਾਈ ਕੀਤੀ ਜਾਏ, ਇਹਨਾਂ ਇਹਨਾਂ ਤੇ ਪਰਚੇ ਕੀਤੇ ਜਾਣ, ਠੀਕ ਆ ਕਿ ਨਹੀਂ? ਤਾਂ ਮੇਰਾ ਘਰ ਖਾਲੀ ਹੋਵੇ, ਉਹ ਅਸੀਂ ਇਸ ਚੀਜ਼ ਤੋਂ, ਨਹੀਂ ਤਾਂ ਇੱਕ ਇੱਕ ਦਿਨ ਐਸਾ ਹੋ ਜਾਊਗਾ ਇਹਨਾਂ ਨੇ ਮੈਂਟਲੀ ਹਰਾਸਮੈਂਟ ਕਰਿਆ। ਮੇਰੀ ਜਨਾਨੀ ਮੈਂਟਲ ਹੋ ਜਾਣੀ ਆ। ਨਿੱਤ ਸਾਨੂੰ ਪਰੇਸ਼ਾਨ ਕਰ ਰੱਖਿਆ, ਸਾਡਾ ਜੀਣਾ ਦੁੱਭਰ ਕਰ ਰੱਖਿਆ ਇਹਨਾਂ ਨੇ।
ਜੀ ਜੀ ਜੀ।
ਠੀਕ ਹੈ, ਮੇਰੀ ਜਨਾਨੀ ਤੋਂ ਵਿਚਾਰੀ ਹੋਈ ਕਿ ਪਾਗਲ ਹੋ ਜਾਣੀ, ਉੱਪਰੋਂ ਗੰਦ ਗੇਰਦੀ ਆ, ਚੀਕਾਂ ਮਾਰਦੀ ਆ, ਉੱਚੀ ਉੱਚੀ ਗਾਣੇ ਲਾ ਦਿੰਦੀ ਆ। ਸਾਨੂੰ ਇੰਨਾ ਪਰ ਦੁਖੀ ਪਰੇਸ਼ਾਨ ਕੀਤਾ ਵਾ ਇਹਨਾਂ ਲੋਕਾਂ ਨੇ, ਕਿਆ ਕਰੀਏ ਅਸੀਂ, ਹੈਂ? ਨਾ ਅਸੀਂ ਜੀਣ ਜੋਗੇ, ਨਾ ਅਸੀਂ ਮਰਨ ਜੋਗੇ। ਹਾਂ, ਕਿ ਤੇ ਇਸ ਕਰਕੇ ਮੈਂ ਕਹਿੰਦਾ ਆ ਕਿ ਵੀ ਦੇਖੋ, ਅਸੀਂ ਪ੍ਰਭੂ ਦੇ ਲੋਕ ਆ, ਠੀਕ ਆ ਕਿ ਨਹੀਂ? ਅਸੀਂ ਸਹਿਨ ਕਰੀ ਜਾ ਰਹੇ ਹਾਂ, ਕਰੀ ਜਾ ਰਹੇ ਹਾਂ, ਦੱਸ ਕਿੰਨਾ ਕੁ ਅਸੀਂ ਸਹਿਨ ਕਰੀਏ। ਇਹ ਮੈਂ ਹਾਂ
ਝੂਠੇ ਐਲੀਗੇਸ਼ਨ ਤੁਹਾਡੇ ਤੇ ਵੀ ਲਗਾ ਰਿਹਾ, ਤੁਹਾਨੂੰ ਸ਼ਰਾਬੀ ਕਿਹਾ ਜਾ ਰਿਹਾ ਆ, ਨਸ਼ੇੜੀ ਕਿਹਾ ਜਾ ਰਿਹਾ ਕਿ ਇਹ ਨਾਲੀਆਂ ਦੇ ਵਿੱਚ ਡਿੱਗੇ ਰਹਿੰਦੇ ਆ ਤੇ ਇਹ ਸ਼ਰਾਬ ਪੀ ਕੇ ਤੇ ਮੀਡੀਆ ਦੇ ਉੱਤੇ ਆ ਕੇ ਬੋਲਦੇ ਆ।
ਉਸ ਨੂੰ ਮੇਰਾ ਕਹਿਣਾ ਆ, ਸਰਬਜੀਤ ਰੋਕੀ ਨੂੰ, ਤੂੰ ਜਿੰਨਾ ਗੰਦ ਮੇਰੇ ਬਾਰੇ ਪੱਥਣਾ ਤੂੰ ਪੱਥ ਲੈ, ਖੁਸ਼ ਰਹਿ, ਹੋਰ ਪੱਥਣਾ ਹੋਰ ਪੱਥ ਲੈ। ਤੇਰੇ ਕਹਿਣ ਤੋਂ ਮੈਂ ਸ਼ਰਾਬੀ ਨਹੀਂ ਹੋ ਜਾਊਂਗਾ, ਤੇਰੇ ਕਹਿਣ ਤੇ ਮੈਂ ਨਸ਼ੇੜੀ ਨਹੀਂ ਹੋ ਜਾਊਂਗਾ।
ਜੀ ਜੀ। ਜੀ ਜੀ। ਦੇਖੋ, ਤੁਹਾਨੂੰ ਤਾਂ ਤੁਸੀਂ ਕਹਿ ਰਹੇ ਹੋ ਕਿ ਧਮਕੀਆਂ ਆਉਂਦੀਆਂ ਨੇ ਤੁਹਾਨੂੰ ਬਹੁਤ ਸਾਰਾ, ਇਹਨਾਂ ਦੇ ਵੱਲੋਂ ਤੁਹਾਡੀ ਪਤਨੀ ਨੂੰ ਤੁਹਾਨੂੰ ਟਾਰਗੇਟ ਕੀਤਾ ਜਾਂਦਾ ਆ ਤਾਂ ਤੇ ਤੁਹਾਨੂੰ ਤੁਹਾਨੂੰ ਕੁੱਟਿਆ।
ਠੀਕ ਆ। ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਕਿ ਅਸੀਂ ਬਿਆਨ ਨਹੀਂ, ਅਸੀਂ ਮੈਂ ਬਿਆਨ ਨਹੀਂ ਕਰ ਸਕਦਾ, ਮੇਰਾ ਅੰਦਰੋਂ ਰੋਣਾ ਆਉਂਦਾ ਪਿਆ।
ਹਾਂ, ਮੈਂ ਸ- ਮੈਂ ਸਮਝ ਸਕਦਾ ਵਾਂ।
ਮੈਂ ਮੇਰੀ ਆਪਣੀ ਔਲਾਦ ਸਾਨੂੰ ਇੰਨਾ ਟੌਰਚਰ ਕਰ ਰਹੀ ਆ, ਇੰਨੀ ਗੁੰਡਾਗਰਦੀ, ਬਦਮਾਸ਼ਗਿਰੀ।
ਮੈਂ ਸਮਝ ਸਕਦਾ ਸਰ, ਤੁਹਾਡੇ ਦੁੱਖ ਨੂੰ ਮੈਂ ਵੇਖ ਸਕਦਾ ਹਾਂ ਔਰ ਜਨਤਾ ਵੀ ਤੁਹਾਡੇ ਦੁੱਖ ਨੂੰ ਦੇਖੇਗੀ, ਤਾਂ ਜਨਤਾ ਵੀ ਤੁਹਾਡੇ ਦੁੱਖ ਨੂੰ ਦੇਖ ਕੇ ਇਨਸਾਫ ਕਰੇਗੀ ਤੁਹਾਡੇ ਨਾਲ, ਪੂਰਾ ਪੁਲਿਸ ਪ੍ਰਸ਼ਾਸਨ ਵੀ ਤੁਹਾਡੇ ਨਾਲ ਖੜੇਗਾ, ਸਰਕਾਰਾਂ ਵੀ ਤੁਹਾਡੇ ਨਾਲ ਖੜਨਗੀਆਂ, ਕਿਉਂਕਿ ਅੱਜ ਦੀ ਡੇਟ 'ਚ ਬਹੁਤ ਸਾਰੇ ਐਸੇ ਕਾਨੂੰਨ ਬਣ ਚੁੱਕੇ ਨੇ ਤੇ ਇਨਸਾਫ ਲੈਣਾ ਕੋਈ ਵੱਡੀ ਗੱਲ ਨਹੀਂ ਆ।
ਨਹੀਂ ਹਾਂ।
ਪਰਮੇਸ਼ਵਰ ਤੁਹਾਡੇ ਨਾਲ ਆ, ਰੱਬ ਤੁਹਾਡੇ ਨਾਲ ਆ ਔਰ ਤੁਹਾਨੂੰ ਜ਼ਰੂਰ ਇਨਸਾਫ ਮਿਲੇਗਾ। ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਜਿਹੜੇ ਕੁੱਟਮਾਰ ਕੀਤੀ ਵੀ ਹੈ ਨਾ ਮੇਰੇ ਨਾਲ, ਇਹ ਮੇਰੀ ਪਤਨੀ ਦੇ ਨਾਲ, ਉਹ ਵੀਡੀਓ ਤੱਕ ਅਸੀਂ ਰਿਲੀਜ਼ ਕੀਤੀ ਵੀ ਆ, ਸਭ ਕੁਝ ਕੀਤਾ ਵਾ ਵੀ ਇਹਨਾਂ ਨੇ ਸਾਨੂੰ ਸਾਡੇ ਤੇ ਜਾਨਲੇਵਾ ਹਮਲਾ ਕੀਤਾ ਆ, ਸਾਨੂੰ ਟੌਰਚਰ ਕਰਦੇ ਆ।
ਜੀ। ਹਾਂ
ਕਿ ਜੋ ਕਾਨੂੰਨ ਨੂੰ ਸਹੀ ਲੱਗਦਾ ਉਹ ਇਹਨਾਂ ਨੂੰ ਇਹਨਾਂ ਨੂੰ ਜੋ ਇਹਨਾਂ ਨੇ ਕੰਮ ਕੀਤੇ ਆ, ਜੋ ਇਹਨਾਂ ਨੇ ਬੀਜਿਆ, ਉਹੀ ਇਹ ਕੱਟਣ ਬਸ।
ਹਾਂ, ਬਿਲਕੁਲ ਤੁਹਾਡੇ ਸਾਹਮਣੇ ਆ ਸਰ, ਤੁਸੀਂ ਆਪ ਖੁਦ।
ਠੀਕ ਆ। ਜਿਹੜੇ ਆਪਣੇ ਬਜ਼ੁਰਗ ਬਜ਼ੁਰਗ ਮਾਂ-ਬਾਪ ਦੀ ਇੰਨਾ ਸਤਾ ਰਿਹਾ, ਇੰਨਾ ਤੜਫਾ ਰਿਹਾ, ਉਹ ਦੇਖਿਆ ਛੋਟੀ ਜਿਹੀ ਬੱਚੀ ਵੀਡੀਓ ਨੂੰ ਤੁਸੀਂ ਦੇਖੋ ਕਿੱਦਾਂ ਟੱਪਦੀ ਪਈ ਆ, ਹੈਂ?
ਬਿਲਕੁਲ। ਹਾਂਜੀ ਹਾਂਜੀ।
ਰੋਣਾ ਆ ਜਾਂਦਾ ਦੇਖ ਕੇ, ਜਿੱਥੇ ਜਿਸ ਹਿਸਾਬ ਨਾਲ ਉਹ ਜਾਨਲੇਵਾ ਹਮਲਾ ਇਹ ਦੋਨੋਂ ਜਣੇ ਕਰ ਰਹੇ ਆ।
ਜੀ ਜੀ।
ਠੀਕ ਆ।
ਜੀ ਜੀ।
ਉਲਟਾ ਉਲਟਾ ਇਹਨਾਂ ਨੇ ਸਾਨੂੰ ਹੀ ਫਸਾਤਾ, ਦੱਸੋ।
ਕੋਈ ਗੱਲ ਨਹੀਂ ਸਰ, ਤੁਹਾਡੀਆਂ ਗੱਲਾਂ ਜਿਹੜੀਆਂ ਨੇ ਇਹ ਮੀਡੀਆ ਤੇ ਜਾਣਗੀਆਂ, ਲੋਕਾਂ ਨੂੰ ਸੱਚਾਈ ਤੋਂ ਪਤਾ ਜਾਣੂ ਹੋਏਗਾ, ਸਭ ਲੋਕ ਤੁਹਾਡੇ ਨਾਲ ਹੋਣਗੇ, ਜਨਤਾ ਤੁਹਾਡੇ ਨਾਲ ਹੋਵੇਗੀ, ਸਰਕਾਰ ਤੁਹਾਡੇ ਨਾਲ ਹੋਵੇਗੀ, ਕਿਉਂਕਿ ਹਮੇਸ਼ਾ ਹੀ ਸਰਕਾਰ ਜਿਹੜਾ ਆ, ਚਾਹੇ ਜਨਤਾ ਜਿਹੜੀ ਆ, ਉਹ ਸੱਚਾਈ ਦਾ ਸਾਥ ਦਿੰਦੀ ਆਈ ਆ। ਔਰ
ਉਹ ਕਿੱਥੇ ਸੱਚਾਈ ਦਾ ਸਾਥ ਦੇ ਰਹੇ ਆ ਜੀ? ਅਸੀਂ ਅਸੀਂ ਦੇਖੋ, ਅਸੀਂ ਪਰਚੇ ਕੀਤੇ ਵੇ, ਉਹ ਕੁਛ ਵੀ ਕਾਰਵਾਈ ਨਹੀਂ ਹੋਈ, ਉਲਟਾ ਸਾਡੇ ਤੇ ਚਾਰ ਸੌ ਵੀਹ ਦੇ ਪਰਚੇ ਪਾਤੇ।
ਦੇਣਗੇ ਦੇਣਗੇ।
ਉਹ ਪੁਲਿਸ ਵਾਲਿਆਂ ਨੇ ਸਾਨੂੰ ਧਮਕੀਆਂ ਦਿੱਤੀਆਂ, ਹੈ।
ਮੈਂ ਮੈਂ ਦੇਖੋ, ਮੈਂ ਪੁਲਿਸ ਪ੍ਰਸ਼ਾਸਨ ਨੂੰ ਮੈਂ ਖੁਦ ਇਹ ਮੰਗ ਕਰਾਂਗਾ, ਸਰਕਾਰ ਨੂੰ ਇਹ ਮੰਗ ਕਰਦਾ ਹਾਂ ਕਿ ਅ, ਤੁਹਾਡੇ ਕੇਸ ਨੂੰ ਜਿਹੜਾ ਹੈ ਬਰੀਕੀ ਨਾਲ ਵੇਖਿਆ ਜਾਵੇ।
ਹਾਂ
ਜੋ ਕੰਪਲੇਂਟਾਂ ਜੋ ਅ, ਪੁਲਿਸ ਆਫੀਸਰ ਨਹੀਂ ਕਰ ਰਹੇ, ਉਹਨਾਂ ਦੇ ਉੱਤੇ ਵੀ ਜਾਂਚ ਕੀਤੀ ਜਾਵੇ ਕਿ ਕਿਉਂ ਕੰਪਲੇਂਟ ਨਹੀਂ ਹੋ ਰਹੀ, ਕਿਉਂ ਹਲੇ ਤੱਕ ਇਹਨਾਂ ਦੇ ਉੱਤੇ ਕੋਈ ਐਫ ਆਰ ਆਈ ਨਹੀਂ ਕੱਟੀ ਗਈ ਇੰਨਾ ਕੁਝ ਹੋਣ ਦੇ ਬਾਵਜੂਦ ਵੀ।
ਹਾਂ ਤੁਸੀਂ ਮੈਨੂੰ ਇੱਕ ਗੱਲ ਦੱਸੋ, ਇੱਕ ਗੱਲ ਦੱਸੋ ਮੈਨੂੰ ਅਹ ਨਵਜੋਤ ਜੀ, ਕਿ ਸਾਡੇ ਸਾਡੇ ਘਰ 'ਚ ਰਹਿ ਰਹੇ ਆ, ਸਾਡੇ ਉੱਪਰ ਚਾਰ ਸੌ ਵੀਹ ਦੇ ਪਰਚੇ ਪਾਣੇ ਸਹੀ ਗੱਲ ਆ?
ਜੀ। ਨਹੀਂ ਨਹੀਂ, ਬਿਲਕੁਲ ਨਹੀਂ ਸਰ।
ਉਲਟਾ ਬਿਜਲੀ ਦਾ ਬਿੱਲ ਘੱਟੋ ਘੱਟ ਪੰਜਾਹ ਹਜ਼ਾਰ ਹੋਏ ਹਜ਼ਾਰ ਰੁਪਇਆ ਹੋਇਆ ਬਾਈ, ਠੀਕ ਆ।
ਜੀ।
ਬਿਜਲੀ ਦਾ ਬਿੱਲ ਨੂੰ ਕਹੋ ਤਾਂ ਦਾਦਾਗਿਰੀ ਬਦਮਾਸ਼ਗਿਰੀਆਂ ਦਿਖਾਉਂਦੇ ਆ, ਮਾਰਨੇ ਨੂੰ ਆਉਂਦੇ ਆ, ਠੀਕ ਆ। ਉਹ ਮੀਟਰ ਕੱਟਣੇ ਨੂੰ ਤਿਆਰ ਆ, ਤਾਂ ਅਸੀਂ ਕਿੱਥੇ ਜਾਵਾਂਗੇ, ਦੱਸੋ ਤੁਸੀਂ ਮੈਨੂੰ। ਮੈਂ ਦੋ ਹਜ਼ਾਰ ਤੇਰਾਂ ਤੋਂ ਇਸ ਨੂੰ ਬੇਦਖਲ ਕੀਤਾ ਵਾ।
ਅੱਛਾ, ਠੀਕ ਹੈ, ਠੀਕ ਹੈ।
ਠੀਕ ਹੈ ਜੀ, ਉਹ ਵੀ ਮੈਂ ਪ੍ਰਮਾਣ ਪੱਤਰ ਮੇਰੇ ਕੋਲ ਪਿਆ, ਸਭ ਕੁਝ ਸਬੂਤ ਦਿੱਤੇ ਹੋਏ ਆ ਅਸੀਂ, ਠੀਕ ਹੈ ਕਿ ਨਹੀਂ?
ਜੀ ਜੀ।
ਵੀ ਇਹ ਜ਼ਬਰਦਸਤੀ ਗੁੰਡਾਗਰਦੀ ਨਾਲ ਇਹ ਖ- ਕਹਿੰਦੇ ਅਸੀਂ ਖਾਲੀ ਕਰੂੰਗੇ, ਤੀਹ ਲੱਖ ਰੁਪਈਆ ਦੋ ਰਹਿ ਰਹੇ ਆ।
ਇਹਨਾਂ ਯਾਨੀ ਕਿ ਇਹਨਾਂ ਦਾ ਇਹਨਾਂ ਦਾ ਕੰਮ ਹੀ ਇਹ ਆ ਸਰ ਕੀ ਮਤਲਬ ਇਸ ਤਰ੍ਹਾਂ?
ਹਾਂਜੀ, ਇਹਨਾਂ ਦਾ ਕੰਮ ਇਹਨਾਂ ਦਾ ਕੰਮ ਹੀ ਇਹੀ ਹੈ, ਕੋਈ ਕੰਮ ਧੰਦਾ ਤਾਂ ਕਰਦੇ ਨਹੀਂ।
ਅੱਛਾ, ਇਹਦਾ ਬਸ ਧੋਖੇ ਧੜੀਆਂ ਵੱਲ ਧਿਆਨ ਆ।
ਹਾਂਜੀ, ਇਹੀ ਕੰਮ ਹੈ ਇਹਨਾਂ ਦਾ, ਬਿਜ਼ਨਸ ਹੈ ਇਹਨਾਂ ਦਾ।
ਅੱਛਾ, ਠੀਕ ਠੀਕ ਹੈ। ਚਲੋ ਠੀਕ ਹੈ ਸਰ, ਧੰਨਵਾਦ ਤੁਹਾਡਾ ਔਰ ਅ, ਸ਼ੁਕਰੀਆ ਸਾਰੀ ਜਾਣਕਾਰੀ ਦੇਣ ਵਾਸਤੇ, ਤਾਂ ਕਿ ਸਭ ਲੋਕਾਂ ਨੂੰ ਪਤਾ ਲੱਗੇ, ਆਮ ਜਨਤਾ ਨੂੰ ਪਤਾ ਲੱਗੇ ਕਿ ਜੋ ਪ੍ਰੋਫਟ ਬਜਿੰਦਰ ਅ, ਕੇਸ ਦੀ ਜੋ ਸੱਚਾਈ ਸੀ ਉਹ ਅੱਜ ਤੋਂ ਤੁਹਾਡੇ ਕੋਲੋਂ ਸੁਣੀ ਆ, ਕਿਉਂਕਿ ਤੁਹਾਡਾ ਖੁਦ ਦਾ ਬੇਟਾ ਆ ਔਰ ਤੁਸੀਂ ਬਾਖੂਬੀ ਢੰਗ ਨਾਲ ਜਾਣਦੇ ਹੋ ਆਪਣੇ ਅ, ਬੱਚੇ ਦੇ ਚੰਗੇ ਤੇ ਮਾੜੇ ਕੰਮਾਂ ਨੂੰ ਇੱਕ ਮਾਤਾ ਪਿਤਾ ਜਾਣਦਾ ਆ।
ਹਾਂਜੀ ਹਾਂ ਹਾਂਜੀ।
ਨਹੀਂ, ਪ੍ਰੋਫਟ ਬਜਿੰਦਰ ਅ, ਸਿੰਘ ਨੂੰ ਜੋ ਫਸਾਇਆ ਗਿਆ ਸੀ, ਉਹ ਕਾਹਦੇ ਲਈ ਉਸ ਪ੍ਰੋਫਟ ਬਜਿੰਦਰ ਦੇ ਉੱਤੇ ਇਹਨਾਂ ਨੇ ਝੂਠਾ ਐਲੀਗੇਸ਼ਨ ਲਗਾਇਆ ਸੀ, ਕਿਉਂ ਫਸਾਇਆ ਸੀ ਉਹਨਾਂ ਨੇ?
ਤੋ ਸਾਡੇ ਉੱਪਰ ਉਸਨੇ ਚਾਰ ਸੌ ਵੀਹ ਦੇ ਪਰਚੇ ਕਿਉਂ ਪਾਏ ਆ?
ਨਹੀਂ, ਮੈਨੂੰ ਇਹ ਸਰ ਮੈਨੂੰ ਇਹ ਦੱਸੋ, ਪ੍ਰੋਫਟ ਬਜਿੰਦਰ ਨੂੰ ਇਹਨਾਂ ਨੇ ਕਿ- ਕਿ- ਕਿਉਂ ਫਸਾਉਣ ਦੀ ਕੋਸ਼ਿਸ਼ ਕੀਤੀ?
ਮੈਂ ਤੁਹਾਨੂੰ ਹੁਣੀ ਸਭ ਕੁਝ ਦੱਸ ਕੇ ਹਟਿਆ ਨਾ, ਤੀਹ ਲੱਖ ਰੁਪਇਆ ਮਾਜ ਸਾਡੇ ਤੋਂ ਮੰਗਦੀ ਪਈ ਆ।
ਅੱਛਾ, ਪ੍ਰੋਫਟ ਬਜਿੰਦਰ ਨੂੰ ਵੀ ਇਹਨਾਂ ਨੇ ਕੋਈ ਡਿਮਾਂਡ ਕੀਤੀ ਸੀ ਪੈਸਿਆਂ ਦੀ?
ਹਮ, ਸਾਰਾ ਖੇਲ ਹੀ ਪੈਸੇ ਦਾ। ਜਿਹੜੇ ਆਪਣੇ ਮਾਂ-ਬਾਪ ਤੋਂ ਤੀਹ ਲੱਖ ਰੁਪਏ ਦੀ ਡਿਮਾਂਡ ਕਰ ਰਹੇ ਆ, ਉਹ ਪਾਸਟਰ ਵਿਚਾਰਾ ਉਹ ਪ੍ਰਭੂ ਦੀ ਸੇਵਾ ਕਰਦਾ, ਉਹ ਤੋਂ ਕਿੰਨੇ ਮੰਗਦੇ ਹੋਣਗੇ?
ਤੇ ਹਾਂ, ਬਿਲਕੁਲ ਬਿਲਕੁਲ।
ਠੀਕ ਹੈ ਨਾ ਜੀ?
ਜੀ ਜੀ।
ਹਾਂ, ਉਹ ਸਾਨੂੰ ਸਭ ਪਤਾ ਆ ਵੀ ਠੀਕ ਆ, ਕਿੰਨੇ ਮੰਗਦੀ ਆ, ਕਿੰਨੇ ਨਹੀਂ ਮੰਗਦੀ ਹੈਗੀ। ਇਹਨਾਂ ਨੂੰ ਪੈਸਾ ਦੇ ਦਿਓ, ਹੁਣ ਹੀ ਸਭ ਕੁਝ ਛੂ ਮੰਤਰ ਹੋ ਜਾਊਗਾ।
ਜੀ।
ਠੀਕ ਆ, ਇਹ ਤਾਂ ਸਾਨੂੰ ਕਹਿੰਦੀ ਆ ਦੇ ਮੈਨੂੰ, ਮੈਂ ਤਾਂ ਉਰੇ ਰਹਿਣੀ ਨਹੀਂ ਚਾਹੁੰਦੀ ਹੈਗੀ, ਤੀਹ ਲੱਖ ਰੁਪਇਆ ਦੇ, ਮੈਂ ਅਸੀਂ ਜ- ਜਾ ਰਹੇ ਉਰੇ ਤੋਂ।
ਚਲੋ ਠੀਕ ਹੈ ਸਰ, ਬਹੁਤ ਬਹੁਤ ਧੰਨਵਾਦ ਤੁਹਾਡਾ, ਸ਼ੁਕਰੀਆ ਜਾਣਕਾਰੀ ਸਾਨੂੰ ਦੇਣ ਵਾਸਤੇ।
ਠੀਕ ਹੈ, ਠੀਕ ਹੈ।
ਤੇ ਮੈਂ ਬਸ ਇਹੀ ਪੁੱਛਣਾ ਚਾਹੁੰਦਾ, ਆਪਾਂ ਇਸ ਆਡੀਓ ਨੂੰ ਚੈਨਲ ਦੇ ਉੱਤੇ ਸੱਚ ਦੀ ਆਵਾਜ਼ ਦੇ ਉੱਤੇ ਚੱਲੇਗੀ ਇਹ ਰਿਕਾਰਡਿੰਗ ਤੁਹਾਡੀ, ਤੇ ਵੀਡੀਓ ਵੀ ਚੱਲੇਗੀ, ਜਿਹੜੀ ਸੀਸੀਟੀਵੀ ਫੋਟੋਜ਼ ਸਾਨੂੰ ਤੁਸੀਂ ਭੇਜੀਆਂ ਨੇ, ਤੁਹਾਡੀਆਂ ਸਾਨੂੰ ਮਿਲੀਆਂ ਨੇ, ਉਹ ਵੀ ਨਾਲ ਹੀ ਇਸ ਰਿਕਾਰਡਿੰਗ ਦੇ ਨਾਲ ਚੱਲਣਗੀਆਂ।
ਹਾਂ,
ਕਿ ਤੁਹਾਨੂੰ ਮਨਜ਼ੂਰ ਹੈ, ਅਸੀਂ ਚਲਾ ਸਕਦੇ ਹਾਂ?
ਚਲਾ ਦੇ, ਚਲਾ ਦੇ, ਕੋਈ ਨਾ।
ਦੋਸਤੋ, ਤੁਸੀਂ ਸੁਣਿਆ ਪੱਤਰਕਾਰ ਨਾਲ ਹੋਈ ਗੱਲਬਾਤ ਨੂੰ ਕਾਲ 'ਚ ਆਪਣੇ ਆਪ ਨੂੰ ਸਮਾਜ ਸੇਵਕ ਦੱਸਣ ਵਾਲਾ ਸਰਬਜੀਤ ਰੌਕੀ ਕਿਵੇਂ ਆਪਣੀ ਪਤਨੀ ਨਾਲ ਮਿਲ ਕੇ ਆਪਣੇ ਬਜ਼ੁਰਗ ਮਾਤਾ-ਪਿਤਾ ਤੇ ਕਰਦਾ ਅਤਿਆਚਾਰ। ਦੋਸਤੋ, ਜਿਸ ਮਾਤਾ-ਪਿਤਾ ਨੂੰ ਲੋਕ ਰੱਬ ਵਾਂਗ ਪੂਜਦੇ ਹਨ, ਉੱਥੇ ਹੀ ਰੌਕੀ ਤੇ ਉਸ ਦੀ ਪਤਨੀ ਵੱਲੋਂ ਜਾਨੋਂ ਮਾਰਨ ਦੀਆਂ ਧਮਕੀਆਂ ਆਏ ਦਿਨ ਆਪਣੇ ਮਾਤਾ-ਪਿਤਾ ਨੂੰ ਦਿੱਤੀਆਂ ਜਾਂਦੀਆਂ ਹਨ। ਤੁਸੀਂ ਸੁਣਿਆ ਵੀਡੀਓ ਵਿੱਚ ਕਿਵੇਂ ਰੌਕੀ ਦੇ ਪਿਤਾ ਨੇ ਭਾਵੁਕ ਹੋ ਕੇ ਦੱਸਿਆ ਆਪਣਾ ਹਾਲ ਤੇ ਨਾਲ ਹੀ ਉਹਨਾਂ ਵੱਲੋਂ ਸੀਸੀਟੀਵੀ ਫੋਟੋਜ਼ ਵੀ ਦਿਖਾਈਆਂ ਗਈਆਂ, ਜਿਸ ਵਿੱਚ ਉਹਨਾਂ ਵੱਲੋਂ ਦੱਸਿਆ ਗਿਆ ਕਿ ਜਿਸ ਦਿਨ ਘਰ ਕੋਈ ਨਹੀਂ ਸੀ, ਰੌਕੀ ਤੇ ਇਸ ਦੀ ਪਤਨੀ ਨੇ ਆਪਣੀ ਮਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਗਲੀ ਦੇ ਲੋਕਾਂ ਵੱਲੋਂ ਉਸ ਦੀ ਜਾਨ ਨੂੰ ਬਚਾਇਆ ਗਿਆ। ਫਿਰ ਉਹਨਾਂ ਨੇ ਦੱਸਿਆ ਕਿ ਸਾਨੂੰ ਦੋਨਾਂ ਨੂੰ ਅੱਗ ਵਿੱਚ ਸਾੜ ਕੇ ਮਾਰਨ ਦੀ ਵੀ ਕੋਸ਼ਿਸ਼ ਕੀਤੀ ਗਈ। ਅਸੀਂ ਪੁਲਿਸ ਪ੍ਰਸ਼ਾਸਨ ਤੇ ਸਰਕਾਰ ਨੂੰ ਮੰਗ ਕਰਦੇ ਹਾਂ ਕਿ ਸਾਡੀ ਆਵਾਜ਼ ਨੂੰ ਸੁਣਿਆ ਜਾਵੇ, ਰੌਕੀ ਤੇ ਉਸ ਦੀ ਪਤਨੀ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ। ਦੋਸਤੋ, ਇਹਨਾਂ ਸਾਰੇ ਸਬੂਤਾਂ ਨੂੰ ਦੇਖਦੇ ਹੋਏ ਸਰਬਜੀਤ ਰੌਕੀ ਤੇ ਉਸ ਦੀ ਪਤਨੀ ਨੂੰ ਡਰ ਲੱਗਣਾ ਸ਼ੁਰੂ ਹੋ ਚੁੱਕਾ ਹੈ, ਕਿਉਂਕਿ ਉਹਨਾਂ ਨੂੰ ਪਤਾ ਲੱਗ ਚੁੱਕਾ ਹੈ ਕਿ ਉਹਨਾਂ ਦਾ ਇਹ ਝੂਠ ਹੁਣ ਜ਼ਿਆਦਾ ਦਿਨ ਚੱਲਣ ਵਾਲਾ ਨਹੀਂ। ਇਸ ਲਈ ਕਦੀ ਕਿਸੇ ਚੈਨਲ ਵਾਲੇ ਨੂੰ ਤੇ ਕਦੀ ਕਿਸੇ ਚੈਨਲ ਵਾਲੇ ਨੂੰ ਵੀਡੀਓ ਚੈਨਲ ਤੋਂ ਹਟਾਉਣ ਲਈ ਪਰਚਾ ਕਰਾਉਣ ਦੀ ਧਮਕੀ ਵੀ ਦਿੱਤੀ ਜਾਂਦੀ ਹੈ ਤੇ ਬਹੁਤ ਸਾਰਿਆਂ ਲੋਕਾਂ ਤੇ ਝੂਠੇ ਪਰਚੇ ਕਰਵਾਉਣ ਦਾ ਦਾਅਵਾ ਵੀ ਕੀਤਾ ਜਾਂਦਾ ਹੈ। ਤੇ ਨਾਲ ਹੀ ਦੋਸਤੋ, ਆਪਣੇ ਆਪ ਨੂੰ ਮਸੀਹ ਕਹਿਣ ਵਾਲੇ ਚੰਦਨ ਤੇ ਬਿਸ਼ਪ ਵਿਜੇ ਇਮਾਨੂਅਲ ਵੀ ਇਹਨਾਂ ਦੇ ਪਲਾਨ ਵਿੱਚ ਮਿਲੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਦੇ ਚੈਨਲ ਤੇ ਕਿਵੇਂ ਇਹ ਸੱਚ ਨੂੰ ਝੂਠ ਤੇ ਝੂਠ ਨੂੰ ਸੱਚ ਦਿਖਾਉਣ ਵਿੱਚ ਬਦਲਣ ਦੀ ਕੋਸ਼ਿਸ਼ ਕਰਦੇ ਨਜ਼ਰ ਆਉਂਦੇ ਹਨ। ਅਗਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੇ ਤੇ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰੋ ਤੇ ਨਾਲ ਹੀ ਆਪਣੇ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੇਵੋ। ਧੰਨਵਾਦ।